ਫੋਰਚੂਨਰ ਉਸੇ ਦੀ ਸੀਗੀ, ਉਹ ਐਂ ਕਰਕੇ ਗਿਆ ਮੈਨੂੰ ਬੇਲੀ, ਉਹ ਤਾਂ ਜਿਹੜੀ ਬੱਸ ਪਿੱਛੇ ਖੜੀ ਸੀ। ਨਹੀਂ ਨਹੀਂ, ਪਾਣੀ ਨਹੀਂ ਪੀਣਾ ਮੇਰਾ। ਲਓ ਇੱਕ ਮਿੰਟ, ਆ ਜਾ ਬੀਬੀ ਉਰੇ ਆ, ਤੇਰੀ ਆ ਵੀ ਗੱਲ ਕਰਾਂ। ਆ ਜਾਓ ਪ੍ਰਧਾਨ ਸਾਹਿਬ, ਹੁਣ ਤੁਸੀਂ ਆ ਜਾਓ ਸਾਰੇ। ਚੱਲੀ ਜਾਂਦਾ ਆਹ। ਆ ਲੋੜ ਹੀ ਨਹੀਂ, ਬਸ ਇੱਥੋਂ ਹੀ ਕਹਿ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੰਡ ਸਿੱਖਾਂ ਵਾਲੀ, ਸਿੱਖਾਂ ਵਾਲੇ ਦੇ ਆ ਬਜ਼ੁਰਗ ਮਾਤਾ, ਇਹਨਾਂ ਦੀ ਜਿਹੜੇ ਉਹ ਕਾਗਜ਼ ਦਿਓ ਬੀਬੀ, ਜਿਹੜੇ ਕਾਗਜ਼ ਸੀਗੇ ਇਹਨਾਂ ਦੇ। 3 ਸਾਲ ਹੋ ਗਏ, ਪਿੰਡ ਦਾ ਧਨਾਢ ਬੰਦਾ ਜਿਹੜਾ ਇਹਨਾਂ ਦੇ 8 ਕਨਾਲਾਂ 12 ਮਰਲਿਆਂ ਦੇ ਵਿੱਚ ਪਾਣੀ ਨਹੀਂ ਲੱਗਣ ਦੇਈ ਜਾਂਦਾ। ਪਹਿਲਾਂ ਤਾਂ ਮੈਂ ਇਹ ਕਹੂੰਗਾ, ਕਰਮਜੀਤ ਅਨਮੋਲ ਇੱਥੋਂ ਹੁਣੇ ਲੰਘ ਕੇ ਗਿਆ ਤੇ ਉਹਨਾਂ ਦਾ ਕੋਈ ਡਰਾਈਵਰ ਸੀ, ਮੈਨੂੰ ਐਂ ਕਰਕੇ ਗਿਆ, ਫੋਰਚੂਨਰ ਗੱਡੀ ਸੀਗੀ, ਵੀ ਐਂ ਕਰਕੇ ਗਿਆ ਵੀ ਪਤਾ ਨਹੀਂ ਉਹ ਡਰਾਈਵਰ ਹੋਣਾ ਵੀ ਜੇ ਮੈਂ ਐਮਪੀ ਬਣ ਗਿਆ ਤਾਂ ਬਚ ਕੇ ਰਹੀਂ। ਤੇ ਮੈਂ ਵੀ ਦੱਸ ਦੇਵਾਂ, ਐਮਪੀ ਦੀ ਚੋਣ ਮੈਂ ਵੀ ਲੜਨੀ ਆ। ਤੇ ਮੈਂ ਤਾਂ ਇਹ ਕਹੂੰਗਾ ਕਿ ਸੱਪ ਤਾਂ ਤੁਸੀਂ ਜ਼ਰੂਰ ਹੈਗੇ ਆ, ਪਰ ਕਦੇ ਸਪੇਰਿਆਂ ਨੂੰ ਟਿੱਚਰਾਂ ਨਹੀਂ ਕਰੀਦੀਆਂ ਹੁੰਦੀਆਂ। ਸੱਪ ਜਿੱਡਾ ਮਰਜ਼ੀ ਜ਼ਹਿਰੀਲਾ ਹੋਵੇ, ਜਿਹੜਾ ਸਪੇਰਾ ਹੁੰਦਾ ਉਹਨੇ ਬੀਨ ਦੇ ਹੁਲਾਰੇ ਤੇ ਐਂ ਘੁੱਕਣ ਲਾ ਦੇਣਾ ਹੁੰਦਾ। ਤੇ ਇਹ ਜਵਾਨੀ ਭੇਡ ਦੇ ਲੇਲੇ ਤੇ ਵੀ ਆਈ ਆ, ਇਹਨੂੰ ਸਾਂਭ ਕੇ ਰੱਖੋ। ਆ ਮੈਂ ਤਾਂ ਨਹੀਂ ਕਹਿ ਰਿਹਾ, ਕਰਮਜੀਤ ਅਨਮੋਲ, ਇੱਧਰ ਝਾਤੀ ਮਾਰ, ਕਰਮਜੀਤ ਅਨਮੋਲ ਹੁਣੇ ਲੰਘ ਕੇ ਗਿਆ, ਲੰਘ ਕੇ ਗਿਆ ਕਿ ਨਹੀਂ ਲੰਘ ਕੇ ਗਿਆ? ਆ ਮਜ਼ਦੂਰਾਂ ਦੀ ਬੀਬੀ ਆ, ਝਾਤੀ ਮਾਰੋ, ਮੁੰਡਾ ਆਖੇ ਮੈਂ ਮਜ਼ਦੂਰਾਂ ਦਾ ਤੇ ਮੈਨੂੰ ਪੰਜਾਬ ਦਾ ਹੈਗਾ ਦਰਦ।
ਉਹਦਾ ਹੱਕ ਬਣਦਾ ਖੜਨ ਦਾ ਇੱਥੇ ਹੀ।
ਮੈਂ ਵੀ ਲੰਘਿਆ ਚੱਲਿਆ ਸੀ ਤੇ ਮੈਂ ਵੀ ਇੱਥੋਂ ਜਿਹੜਾ ਕਹਿ ਲੋ ਖੜ ਕੇ ਸੁਣਿਆ। ਆ ਬੀਬੀ ਦੀ ਵਾਰੀ ਬਣਦੀ ਆ 42 ਮਿੰਟ, ਵਾਰੀ 42 ਮਿੰਟ, ਮੰਗਲਵਾਰ ਦਿਨ, ਮੰਗਲਵਾਰ ਆ। ਤੇ ਆ ਰਿਹਾ ਬੀਬੀ ਦਾ ਨਾਮ, ਕਿੱਧਰ ਗਈ ਨਸੀਬ ਕੌਰ? ਆ ਰਹੀ, ਆ ਰਹੀ ਨਸੀਬ ਕੌਰ ਤੇ ਪਿਆਰਾ ਸਿੰਘ। ਅੱਛਾ, ਨਾਂ ਤਾਂ ਬੀਬੀ ਦਾ ਨਸੀਬ ਕੌਰ ਆ ਤੇ ਬੀਬੀ ਦੇ ਨਸੀਬ ਇਹਨਾਂ ਦਾ ਖਰਾਬ ਕਰੀ ਖੜਾ ਪਿੰਡ ਦਾ ਬੰਦਾ ਹੀ। 31 ਜਥੇਬੰਦੀਆਂ ਨੂੰ ਇਹ ਕਹਿਣਾ ਕਿ ਮਜ਼ਦੂਰ ਜਥੇਬੰਦੀਆਂ ਦੇ ਵਿੱਚ ਰੋਸਾ ਕਿ ਉਹ ਕਹਿੰਦੇ ਕਿ ਅਸੀਂ ਧਰਨਿਆਂ 'ਚ ਜਾ ਕੇ ਖੜ ਜਾਂਦੇ ਆ। ਮੈਂ ਵੀ ਆਉਣਾ ਧਰਨਿਆਂ ਦੇ ਵਿੱਚ, ਕਿਉਂਕਿ ਮੈਂ ਕਦੇ ਜਾਤ ਪਾਤ ਨਹੀਂ ਰੱਖੀ। ਤੇ ਇਹ ਬੀਬੀ ਨੂੰ ਇਨਸਾਫ ਦਿਓ। 31 ਜਥੇਬੰਦੀਆਂ ਜਿਹੜੀਆਂ, ਉਹ ਭਾਈ 31 ਨਹੀਂ ਤਾਂ ਇੱਕ ਜਥੇਬੰਦੀ ਕੋਈ ਵੀ ਡਿਊਟੀ ਲਾਓ ਫਰੀਦਕੋਟ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਆ, ਤੇ ਇਹ ਬੀਬੀ ਦੀ ਪਾਣੀ ਦੀ ਵਾਰੀ ਲਵਾਵੇ। 3 ਸਾਲ ਹੋ ਗਏ ਬੀਬੀ ਨਾਲ ਉਹਨੂੰ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦਾ। 3 ਸਾਲ ਹੋ ਗਏ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦਾ।
ਫਸਲ ਨਹੀਂ ਹੁੰਦੀ ਜੀ ਮੇਰੀ, ਜਮਾਂ ਸੁੱਕ ਜਾਂਦੀ, ਫਸਲ ਹੁੰਦੀ।
ਫਸਲ ਹੁੰਦੀ ਨਹੀਂ, ਫਸਲ ਸੁੱਕ ਜਾਂਦੀ ਆ। ਤੇ ਇਨਸਾਫ ਵਜੋਂ ਦਵਾਉਣਾ ਕਿਵੇਂ ਇਨਸਾਫ? ਇਨਸਾਫ ਐ ਦਵਾਓ। ਵਾਹਣ ਕਿਵੇਂ?
ਵਾਹਣ ਰੱਪੜ ਹੀ ਬਣਾਤਾ ਜੀ, ਪਾਣੀ ਨਹੀਂ ਲੱਗਦਾ ਜੀ।
ਅੱਛਾ, ਵਾਹਣ ਜਮਾਂ ਹੀ ਬੇਕਾਰ ਕਰਤਾ।
ਬੇਕਾਰ ਹੋ ਗਿਆ ਜੀ।
ਕਹਿਣ ਤੋਂ ਭਾਵ ਵਿੱਚ ਵੜ ਕੇ ਐਂ ਲੱਗਦਾ ਜਿਵੇਂ ਰਾਜਸਥਾਨ 'ਚ ਫਿਰਦੇ ਹੁੰਦੇ।
ਹਾਂ, ਰਾਜਸਥਾਨ।
ਤੇ ਇਹ ਜਿਹੜਾ ਕਹਿ ਲਓ ਵੀ 3 ਸਾਲ ਹੋ ਗਏ, 2 ਕੁ ਲੱਖ ਰੁਪਈਆ ਤਾਂ ਹਰਜਾਨਾ ਦਵਾਓ ਇਹਦੇ ਕੋਲੋਂ ਤੇ ਬੀਬੀ ਦੀ ਫਸਲ ਆ ਜਿਹੜੀ ਉਹ ਬਹਾਲ ਕਰਾਓ। ਇਹ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ। ਨਾਲ ਮੈਂ ਬੇਨਤੀ ਇਹ ਕਰ ਰਿਹਾ ਕਿ ਜਿਹੜਾ ਸਪੀਕਰ ਸਾਹਿਬ ਆਪਣੇ ਲੋਕ ਸਭਾ ਦੇ ਸਪੀਕਰ ਆ ਜਿਹੜੇ ਆ, ਮਾਫੀ ਚਾਹੁੰਦਾ ਲੋਕ ਸਭਾ ਦੇ ਆਖੀ ਜਾਂਦੇ ਆ। ਲੋਕ ਸਭਾ ਤੋਂ ਤਾਂ ਤਾਂ ਹੀ ਯਾਦ ਆਈ ਜਾਂਦਾ ਨਾ, ਜਿਹੜਾ ਕਰਮਜੀਤ ਅਨਮੋਲ ਦਾ ਡਰਾਈਵਰ ਆਇਆ ਕਰਕੇ ਗਿਆ, ਵੀ ਪਤਾ ਨਹੀਂ ਆਇਆ ਕਿਉਂ ਕਰਕੇ ਗਿਆ, ਵੀ ਕੀ ਗੱਲ ਭਾਈ ਛੱਡਣਾ ਨਹੀਂ। ਤੁਸੀਂ ਇੱਕ ਪਾਸੇ ਕਹਿ ਦਿੰਦੇ ਆ ਬੀਜੇਪੀ ਧੱਕਾ ਕਰਦੀ ਹੈ ਤੇ ਜਦੋਂ ਕੋਈ ਤੁਹਾਡੇ ਤੇ ਬੋਲਦਾ ਤੁਹਾਡੀਆਂ ਚੀਕਾਂ ਨਿਕਲਦੀਆਂ। ਹੁਣ ਜਿਹੜਾ ਵਿਧਾਨ ਸਭਾ ਦਾ ਸਪੀਕਰ ਆ ਕੁਲਤਾਰ ਸੰਧਵਾਂ, ਨਾਂ ਇਹਦਾ ਹੈਗਾ ਕੁਲਤਾਰ, ਇਹਨੇ ਆਪਦੀ ਕੁਲਤਾਰ ਨਹੀਂ, ਆਪਣੀਆਂ ਤਾਂ ਡੋਬ ਦੇਣੀਆਂ। ਹੁਣ ਇਹ ਕੁਲਤਾਰ ਸੰਧਵਾਂ ਇਹ ਬੀਬੀ ਨੂੰ ਕਹਿੰਦਾ ਤੁਹਾਡਾ ਜਿਹੜਾ ਸਮਾਂ, ਉਹ ਸਮਾਂ ਲੱਗਣਾ ਇਸ ਮਸਲੇ ਤੇ। ਸਮਾਂ ਕੀ ਲੱਗਣਾ ਯਾਰ? ਤੂੰ ਸਪੀਕਰ, 116 ਐਮਐਲਏ ਤੇਰੀ ਗੱਲ ਸੁਣਨਗੇ। ਸਪੀਕਰ ਸਾਹਿਬ ਡੀਸੀ ਸਾਹਿਬ ਨੂੰ ਫੋਨ ਲਾਉਂਦੇ ਤੇ ਡੀਸੀ ਸਾਹਿਬ ਨੂੰ ਇਹ ਗੱਲ ਕਹਿੰਦੇ ਕਿ ਡੀਸੀ ਸਾਹਿਬ, ਆਹ ਬੀਬੀ ਦੇ ਨਾਲ ਧੱਕਾ ਹੋ ਰਿਹਾ, ਆਹ ਕਾਗਜ਼ ਮੇਰੇ ਹੱਥ ਦੇ ਵਿੱਚ ਆ, ਨਸੀਬ ਕੌਰ ਦੀ 42 ਮਿੰਟ ਪਾਣੀ ਦੀ ਵਾਰੀ ਬਣਦੀ ਆ। ਬੀਬੀ ਦੱਸ ਰਹੀ ਆ ਵੀ 3 ਸਾਲ ਹੋ ਗਏ ਪਾਣੀ ਨਹੀਂ ਲੱਗਣ ਦੇ ਰਹੇ ਤੇ ਤੁਸੀਂ ਇਨਸਾਫ ਦਿਵਾਓ। ਜੇਕਰ ਗੱਲ ਸੱਚੀ ਆ ਤਾਂ ਬੀਬੀ ਨੂੰ 2 ਲੱਖ ਰੁਪਈਆ ਹਰਜਾਨਾ ਦਿਵਾਓ, ਉਹਦਾ 2 ਲੱਖ ਦਾ ਘਾਣ ਹੋਇਆ। 2 ਲੱਖ ਦਾ ਘਾਣ ਕਿਉਂ ਹੋਇਆ? ਪਹਿਲੀ ਗੱਲ ਤਾਂ ਵੀ ਤੁਸੀਂ ਪਤਾ ਇਹ ਕਰੋ ਵੀ ਜਿਹੜਾ ਬੰਦਾ ਨੂੰ ਪਾਣੀ ਨਹੀਂ ਲਾਉਣ ਦਿੰਦਾ, ਉਹਦੀ ਇੱਕ ਜਿਹੜਾ ਸਵਾ ਕਿੱਲੇ ਦੇ ਵਿੱਚੋਂ ਕਿੰਨੀ ਕਣਕ, ਕਿੰਨਾ ਝੋਨਾ, ਕਿੰਨਾ ਨਰਮਾ ਹੋਇਆ, ਓਨਾ ਪੈਸੇ ਨੂੰ ਮਿਲਣਾ ਚਾਹੀਦਾ। ਤੇ ਫਿਰ ਉਹਨੂੰ ਪਿਆਰ ਨਾਲ ਸਮਝਾਓ ਤੇ ਪਾਣੀ ਲਾਓ, ਤਾਂ ਕਿ ਜਿਹੜਾ ਕਹਿ ਲਓ ਆਪਾਂ ਪੰਜਾਬ ਦੇ ਵਿੱਚ ਹੋਰ ਮੁੱਦਾ ਨਾ ਬਣਾਈਏ, ਪੰਜਾਬ ਦੇ ਹੋਰ ਵਿਕਾਸ ਕਰੀਏ। ਇੰਨਾ ਕੰਮ ਕਹਿਣਾ ਸੀ ਤਾਂ ਕਿ ਲੰਮਾ ਸਮਾਂ ਚੱਲੂਗਾ, ਕਿ ਲੰਮਾ ਸਮਾਂ ਤਾਂ ਭਲਿਆ ਮਾਨਸੇ ਨੇ ਚੱਲਣਾ, ਤੇਰੀ ਸਰਕਾਰ ਨੇ ਥੋੜਾ ਚੱਲਣਾ। ਇਹ ਕਹਿੰਦਾ ਵੀ ਸਾਡੀਆਂ 13 ਚੋਂ 13 ਆਉਣਗੀਆਂ ਐਮਪੀ ਦੀਆਂ ਚੋਣਾਂ, ਤੁਸੀਂ ਦੱਸੋਗਾ ਲਿਆਉਂਗੇ? ਆ ਮਾੜੇ ਝਾਤੀ ਮਾਰੋ। ਤੇ ਜਿਹੜਾ ਕਰਮਜੀਤ ਅਨਮੋਲ ਮੈਨੂੰ ਐਂ ਐਂ ਕਰਕੇ ਗਿਆ, ਤੇ ਤੁਸੀਂ ਉਹਨੂੰ ਵੋਟਾਂ ਵੇਲੇ ਕਿਵੇਂ ਕਰੋਗੇ? ਉਵੇਂ ਹੀ ਕਰੋ ਜਿਵੇਂ ਮੈਨੂੰ ਕਰਕੇ ਗਏ ਆ। ਐਂ ਐਂ ਕਰਕੇ ਜਾਓ ਨਾ, ਉਵੇਂ ਹੀ ਕਰੋ ਜਿਵੇਂ ਮੈਨੂੰ ਕਰਕੇ ਗਿਆ। ਐਂ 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 ਕਰਕੇ ਗਿਆ। ਆਹ ਵੇਖ ਲੈ ਕਰਮਜੀਤ ਅਨਮੋਲ, ਜਿਵੇਂ ਤੇਰਾ ਡਰਾਈਵਰ ਕਰਕੇ ਗਿਆ, ਖਣੀ ਖਣੀ ਤੇਰੀ ਜਾਕਟ ਪਾਈ ਸੀ, ਫੋਰਚੂਨਰ ਦੇ ਵਿੱਚ ਲੰਘਿਆ, ਜਿਵੇਂ ਐਂ ਐਂ ਕਰਕੇ ਗਏ ਆ, ਇਹ ਐਂ ਐਂ ਹੀ ਤੁਹਾਨੂੰ ਵੋਟਾਂ ਪੈਣਗੀਆਂ। ਤੇ ਆ ਮੈਂ ਵੀ ਚੋਣ ਲੜਨੀ ਐਮਪੀ ਦੀ, ਕੋਈ ਗੱਲ ਨਹੀਂ, ਇੰਨਾ ਹੰਕਾਰ ਨਹੀਂ ਕਰੀਦਾ। ਯਾਦ ਰੱਖ ਲੋ, ਹਾਲੇ ਤਾਂ ਤੂੰ ਜਿੱਤਿਆ ਨਹੀਂਗਾ ਤੇ ਹੁਣੇ ਹੀ ਆਪਦੇ ਆਪ ਨੂੰ ਐਕਟਰ ਸਮਝਣ ਲੱਗ ਗਿਆ। ਜਾ ਕੇ ਮੇਰਾ ਭਰਾ, ਜਾ ਕੇ ਵਿਲਨਾਂ ਦਾ ਜਿਹੜਾ ਕਹਿ ਲਓ, ਐ ਕਰਕੇ ਮੈਂ ਫਿਰ ਤੋਂ ਵਿਖਾ ਦੇਵਾਂ। ਆ ਬੀਬੀ ਦੇ ਕਾਗਜ਼ ਆ ਜੀ, ਆ ਰਹੇ ਆ, 42 ਮਿੰਟ ਵਾਰੀ ਆ, ਆ ਝਾਤੀ ਮਾਰ ਲਓ, 42 ਮਿੰਟ ਵਾਰੀ ਆ, ਨਸੀਬ ਕੌਰ ਆ ਰਹੀ ਬੀਬੀ। ਤੇ ਇਹਦਾ ਭਾਈ ਜਿਹੜਾ ਇਹਨੂੰ ਇਨਸਾਫ ਦਿਵਾਓ, ਬਸ ਆਹੀ ਗੱਲ ਹੈ ਨਾ ਜੀ। ਆ ਤਾਂ ਕਰਕੇ ਧਰਨਾ ਲੱਗਿਆ ਪਿਆ। ਮੈਂ ਮਜ਼ਦੂਰ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਜਿਹੜੀਆਂ ਬੀਬੀ ਦੇ ਨਾਲ ਖੜੀਆਂ, ਤੇ ਜੇਕਰ ਕੁਝ ਗਲਤ ਕਿਹਾ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਰਮਜੀਤ ਅਨਮੋਲ, ਆ ਬੀਬੀ ਦਾ ਹੱਲ ਕਰਾ, ਮੈਨੂੰ ਆਏ ਨਾ ਕਰਾ, ਬੀਬੀ ਦਾ ਹੱਲ ਕਰਾ। ਠੀਕ ਹੈ ਜੀ।